ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਜੀ।
ਹਾਂਜੀ, ਆ ਕਿਹੜੀ ਜਗ੍ਹਾ ਤੁਹਾਡੀ ਪਲਾਟ ਹੈਗਾ ਵਾ, ਕੀ ਸਾਰਾ ਮਾਮਲਾ?
ਮੇਰੇ ਮੇਰੇ ਤਿੰਨ ਦੁਕਾਨਾਂ ਜੀ, ਤਿੰਨ, ਚਾਰ, ਪੰਜ, ਚੌਦਾਂ, ਪੰਦਰਾਂ, ਸੋਲਾਂ।
ਹਾਂਜੀ।
ਹਾਂਜੀ, ਤੇ ਇੱਕ ਦੁਕਾਨ ਵਿੱਚ ਦੋ ਸੌ ਗਜ ਦਾ ਪਲਾਟ ਹੈਗਾ ਜੀ ਮੇਰਾ, ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਮੈਂ ਰਜਿਸਟਰੀ ਕਰਾਈ ਆ, ਤੇ ਦੋ ਹਜ਼ਾਰ ਇੱਕ 'ਚ ਬੈਂਕ 'ਚ ਲੋਨ ਲਿਆ ਮੈਂ ਪੰਜਾਬ ਸਿੰਧ ਬੈਂਕ ਸੁਲਤਾਨਵਿੰਡ ਰੋਡ ਤੋਂ, ਤੇ ਦੋ ਹਜ਼ਾਰ ਪੰਦਰਾਂ 'ਚ ਮੇਰਾ ਕਲੀਅਰ ਹੋ ਗਿਆ। ਤੇ ਜਦੋਂ ਮੇਰਾ ਪ- ਪ- ਪਲਾਟ ਦੀ ਨਿਲਾਮੀ ਹੋਣੀ ਸੀ, ਮੇਰਾ ਅਖਬਾਰ 'ਚ ਨਾਮ ਹੀ ਆਇਆ, ਉਹਦੇ ਵਿੱਚ ਉਹ ਵੀ ਪੇਪਰ ਮੇਰੇ ਕੋਲ ਸਾਰੇ ਹੈਗੇ ਨੇ। ਫਿਰ ਇਹ ਕਹਿੰਦੇ ਜੀ ਇਹ ਤੁਹਾਡਾ ਖਸਰਾ ਨੰਬਰ ਗਲਤ ਹੈਗਾ, ਤੁਹਾਡੀ ਜਗ੍ਹਾ ਹੀ ਨਹੀਂ ਹੈਗੀ, ਤੇ ਮੈਨੂੰ ਪਰੇਸ਼ਾਨ ਕਰਦੇ। ਮੈਂ ਸੋਲਾਂ ਪੰਦਰਾਂ ਮ- ਦਸੰਬਰ ਤੋਂ ਦੋ ਹਜ਼ਾਰ ਤੇਈ ਤੋਂ ਲੈ ਕੇ ਮੈਂ ਪਰੇਸ਼ਾਨੀ ਕ- ਝੱਲਣ ਡਿਆ ਵਾਂ। ਕੱਲ੍ਹ ਇਸ ਤਰ੍ਹਾਂ ਹੈਗਾ, ਮੈਂ ਇੱਥੇ ਆਇਆ, ਮੈਂ ਮੈਂਟਲੀ ਦਾ ਅਪਸੈਟ ਸਾਂ, ਤੇ ਮੈਂ ਆਂਦੇ ਪਹਿਲਾਂ ਆਪਣਾ ਗੇਟ ਲਾਓ। ਪਰਸੋਂ ਐਸ ਐਚ ਓ ਸਾਹਿਬ ਨੇ ਕਿਹਾ ਵੀ ਆਪਣਾ ਗੇਟ ਲਾ ਲਓ, ਤੁਹਾਡਾ ਖਸਰਾ ਨੰਬਰ ਗਲਤ ਹੈ, ਤੁਸੀਂ ਆਪਣਾ ਗੇਟ ਲਾ ਲਓ। ਤੇ ਗੇਟ ਲਾਉਣ ਆਇਆ, ਮਜ਼ਦੂਰ ਲਾਉਣ ਲੱਗਾ ਗੇਟ, ਫਿਰ ਮੈਨੂੰ ਕਹਿੰਦੇ ਮੈਂ ਦਸ ਹਜ਼ਾਰ ਰੁਪਇਆ ਰੇਟ ਦਾ ਤੇ ਗੇਟ ਦਾ ਲੈ ਲਓ। ਹੁਣ ਉਹਨਾਂ ਆਪਣਾ ਗੇਟ ਲਾ ਕੇ ਤੇ ਆਪਣਾ ਕਬਜ਼ਾ ਕਰ ਲਿਆ ਵਾ, ਉਹਨਾਂ ਕੋਲ ਕੋਈ ਪੇਪਰ ਨਹੀਂ ਹੈਗਾ। ਤੇ ਮੈਂ ਐਸ ਐਚ ਓ ਨੂੰ ਵੀ, ਡੀ ਐਸ ਡੀ ਐਸ ਪੀ ਨੂੰ ਵੀ ਕਿਹਾ ਸੀ, ਮਨਿੰਦਰਪਾਲ ਸਿੰਘ ਜੀ ਨੂੰ, ਕਿ ਤੁਸੀਂ ਇਹ ਇਹ ਮੇਰਾ ਖ- ਖਸਰਾ ਨੰਬਰ ਬਿਲਕੁਲ ਠੀਕ ਹੈ, ਤੁਸੀਂ ਉਹ ਫਿਰ ਫਿਰ ਇਹਨਾਂ ਕਿਹਾ, ਮੈਂ ਰਿਪੋਰਟ ਲਈ ਉਹਦੀ ਅਹ, ਤਹਿਸੀਲਦਾਰ ਦੀ, ਉਹਦੇ ਵਿੱਚ ਖ- ਸਾਰੇ ਮੇਰਾ ਡਾਕੂਮੈਂਟ ਸਹੀ ਆ। ਉਹ ਕਹਿੰਦੇ ਸ਼ੀਸ਼ਾ ਨੰਬਰ ਲਿਆਓ। ਪਟਵਾਰੀ ਕਹਿੰਦਾ ਵੀ ਮੈਂ ਆ ਤੁਹਾਨੂੰ ਦੋ ਸੌ ਗਜ ਦੀ ਨਿਸ਼ਾਨਦੇਹੀ ਦੇ ਸਕਦਾ ਵਾਂ। ਮੇਰੇ ਕੋਲ ਅੱਜ ਤੱਕ ਟੋਟਲ ਸਵਾ ਇੱਕ ਸੌ ਸੌ ਪਰਸੈਂਟ ਮੇਰੇ ਕਾਗਜ਼ ਕਲੀਅਰ ਹੈਗੇ, ਮੇਰੇ ਪਾਸ ਹੈਗੇ, ਮੇਰੇ ਕੋਲ ਸਾਰੇ ਸਬੂਤ ਹੈਗੇ ਸਰ। ਤੇ ਅੱਜ ਸੁਖਜੀਤ ਇਲੈਕਟ੍ਰੀਕਲ ਵੀ ਮੇਰਾ ਕਬਜ਼ਾ ਛੁਡਾਇਆ ਵੀ ਉਹਨਾਂ ਨੇ ਵੇਚੀ ਹੋਈ ਆ।
ਕਹਿ ਰਹੇ
ਨਿਰਮਲ ਸਿੰਘ ਸਨ of Ajaib Singh, ਜਿਹੜੀ ਰਜਿਸਟਰੀ ਹੋਈ ਆ, ਉਹਦਾ ਮੁੰਡਾ ਤੇ ਇੱਕ ਪੋਤਰਾ, ਉਹ ਮੈਨੂੰ ਤੰਗ ਕਰਦੇ ਨੇ ਤੇ ਮੈਨੂੰ ਕਦੀ ਕਿਤੇ ਸੱਦ ਲੈਂਦੇ ਨੇ, ਕਦੀ ਕਿਤੇ ਸੱਦ ਲੈਂਦੇ ਆ ਜੀ।
ਇਹ ਜਗ੍ਹਾ ਤੁਹਾਡੇ ਨਾਮ ਤੇ ਹੈ?
ਮੇਰੇ ਨਾਮ, ਮੇਰੇ ਕੋਲ ਸਾਰੇ ਇੰਤਕਾਲ ਅੱਜ ਤੱਕ ਉਹ ਕ- ਬੱਤੀ ਸਾਲ, ਚੌਂਤੀ ਸਾਲ ਦੀਆਂ ਜ- ਇੰਤਕਾਲ ਮੇਰੇ ਕੋਲ ਹੀ ਹੈਗੀਆਂ ਸਾਰੀਆਂ।
ਤੇ ਕਿਹੜੀ ਜਗ੍ਹਾ ਹੈ? ਜਗ੍ਹਾ ਦਾ ਜ਼ਰਾ ਨਾਮ ਕੀ, ਮਹੱਲੇ ਦਾ ਨਾਮ ਕੀ ਸਾਰਾ?
ਇਹ ਦਰਸ਼ਨ ਐਵਨਿਓ ਲਿੰਕ ਰੋਡ ਸੁਲਤਾਨਵਿੰਡ ਰੋਡ ਤੇ, ਅ, ਸੁਲਤਾਨਵਿੰਡ ਜੀਟੀ ਰੋਡ ਲਿੰਕ ਰੋਡ ਸੁਲਤਾਨਵਿੰਡ ਪੈਂਦਾ ਜੀ।
ਤੁਸੀਂ ਕੋਈ ਕੇਸ ਵੀ ਕੀਤਾ ਜਾਂ ਕੀ?
ਨਹੀਂ, ਮੈਂ ਕੁਛ ਨਹੀਂ ਕੇਸ ਕੀਤਾ। ਮੈਂ ਹੁਣ ਵੜਨ ਲੱਗਾ ਸਾਂ, ਸੋਲਾਂ ਦਸੰਬਰ ਨੂੰ ਵੜਨ ਲੱਗਾ ਸਾਂ, ਇਹਨਾਂ ਆ ਕੇ ਮੇਰੇ ਲੱਤ ਮਾਰ ਕੇ ਗੇਟ ਭ- ਭ- ਭੰਨ ਦਿੱਤਾ। ਮੈਂ ਡੀਐਸਪੀ ਨੂੰ, ਪ੍ਰਾਈਮ ਮਿਨਿਸਟਰ ਨੂੰ, ਹੋਮ ਸੀਐਮ ਨੂੰ, ਗਵਰਨਰ ਪ- ਪੰਜਾਬ ਨੂੰ, ਅ, ਡੀ- ਅ, ਕ- ਕਮਿਸ਼ਨਰ ਸਾਹਿਬ ਨੂੰ ਸਾਰੀਆਂ ਦਿੱਤੀਆਂ। ਮੈਨੂੰ ਅੱਜ ਤੱਕ ਉਹਦੀ ਰਿਪੋਰਟ ਨਹੀਂ ਮਿਲੀ, ਆਰਟੀਆਈ ਆਰਟੀਆਈ ਦੀ ਰਿਪੋਰਟ ਨਹੀਂ ਮਿਲੀ। ਤੇ ਮੈਂ ਨਹੀਂ ਦੇਣਾ ਮੇਰਾ ਪਲਾਟ। ਮੈਂ ਰਿਹਾਇਸ਼ ਕਰਨਾ, ਮੈਂ ਸ਼ੁਰੂ ਤੋਂ ਲਿਆ, ਮੇਰੇ ਬੱਚੇ ਹੁਣ ਪੜ੍ਹ ਗਏ ਨੇ। ਪਹਿਲਾਂ ਬ- ਗਰੀਬੀ ਮੈਂ ਬਹੁਤ ਵੇਖੀ ਆ, ਤੇ ਮੈਂ ਆਪਣਾ ਘਰ ਬਣਾਉਣਾ ਚਾਹੁੰਦਾ ਬਸ ਜੀ। ਮੈਂ ਮੰਗ ਕੀਤਾ ਮੈਂ ਇਹ ਦੁਕਾਨ ਵੀ ਖਾਲੀ ਕਰਾਈ ਜਾਵੇ ਤੇ ਮੈਂ ਪਲਾਟ ਦਾ ਕਬਜ਼ਾ ਦਵਾਇਆ ਜਾਵੇ। ਇਹ ਇੱਕ ਵਿਰਦੀ ਪ੍ਰਾਪਰਟੀ ਡੀਲਰ, ਇੱਕ ਚੌਹਾਨ ਹੋਣੀ ਨਿਰਮਲ ਸਿੰਘ ਜਿਹੜਾ, ਤੇ ਉਹਦਾ ਅ, ਨਿਰਮਲ ਸਿੰਘ ਚੌਹਾਨ ਜਿਹੜਾ ਲਿਖਿਆ ਵਾ ਨਾ ਬਾਹਰ ਜੈਬ ਸਿੰਘ, ਉਹ ਉਹਨਾਂ ਦਾ ਬੇਟਾ ਆ ਜੀ ਤੇ ਉਹਦਾ ਪੋਤਰਾ ਵੀ ਆ। ਉਹ ਕੱਲ ਮੈਨੂੰ ਕਾਰ 'ਚ ਆਏ ਤੇ ਮੈਨੂੰ ਕਹਿੰਦੇ ਆ ਦਸ ਹਜ਼ਾਰ ਲੈ ਲਓ ਤੇ ਆ ਗੇਟ ਦਾ ਤੇ ਉਹਦੇ ਆ ਗਈ ਤੁਹਾਨੂੰ ਅ, ਰੇਤ ਦੇ ਪੈਸੇ ਹੈਗੇ ਤੇ ਗੇਟ ਰਹਿਣ ਦਿਓ। ਅਸੀਂ ਗੇਟ ਤੋੜ ਲੱਗੇ ਐਸਓ ਜੀ ਹਿਸਾਬ ਦੇ ਨਾਲ ਰੇਟ ਕੱਲ ਗੇਟ ਲਾਉਣ ਹੀ ਲੱਗੇ ਸਾਂ, ਤੇ ਮੇਰਾ ਦਿਮਾਗ ਮੈਂਟਲੀ ਅਪਸੈਟ ਸੀ ਤੇ ਮੈਂ ਉਹ ਕੋ ਸੋਚਿਆ ਨਹੀਂ। ਉਹਨਾਂ ਦਸ ਹਜ਼ਾਰ ਦੇ ਕੇ ਮੇਰੇ ਕੋਲ ਰਿਕਾਰਡਿੰਗ ਕਰਵਾ ਲਈ ਹੋਈ ਆ।
ਕਿ ਮੈਂ ਦਸ ਹਜ਼ਾਰ ਦਿੱਤਾ ਰੇਤ ਦੇ ਤੇ ਉਹਦੇ।
ਕਾਹਦੀ ਰਿਕਾਰਡਿੰਗ ਕੀ ਬੋਲ- ਬੋਲਿਆ ਤੁਸੀਂ ਰਿਕਾਰਡਿੰਗ 'ਚ?
ਮੈਂ ਰਿਕਾਰਡ 'ਚ ਇਹ ਬੋਲਿਆ ਵੀ ਦਸ ਹਜ਼ਾਰ ਇਹਨਾਂ ਮੈਨੂੰ ਗੇਟ ਦਾ ਤੇ ਰੇਤ ਦਾ ਦਿੱਤਾ। ਮੈਂ ਚਾਹੁੰਦਾ ਵੀ ਇਹਨਾਂ ਮੈਂ- ਮੇਰਾ ਮਸਲਾ, ਮੈਂ ਵਿੱਚ ਬੰਦੇ ਪਾਉਣੇ ਸੀ, ਮੇਰਾ ਮਸਲਾ ਹੱਲ ਹੋ ਜੇ। ਇਹ ਮੈਨੂੰ ਕਹਿੰਦੇ ਛੇ ਲੱਖ।
ਤੁਹਾਡੇ ਦਬਾਅ ਪਵਾ ਕੇ ਤੁਹਾਡੇ ਕੋਲ ਰਿਕਾਰਡਿੰਗ ਕਰਾਈ ਆ?
ਹਾਂ ਹਾਂਜੀ ਹਾਂਜੀ, ਦਬ- ਦਬਾ ਦਬਾ ਕੇ ਰਿਕਾਰਡਿੰਗ ਕਰਾਈ ਆ, ਉਹ ਸਾਰੇ ਮੇਰੇ ਸਬੂਤ ਵੀ ਹੈਗੇ ਨੇ। ਇਹਨਾਂ ਮੈਨੂੰ ਬਹੁਤ ਖਰਾਬ ਕੀਤਾ ਜੀ। ਇਹ ਤੇ ਇਹ ਮੇਰੇ ਕੋਲ ਛੇ ਲੱਖ ਰੁਪਇਆ ਤੇ ਸ- ਸਹੀ ਕਰਨ ਦਾ, ਅ, ਦਰੁਸਤੀ ਕਰਨ ਦਾ ਛੇ ਲੱਖ ਰੁਪਇਆ ਮੰਗਦੇ, ਆਂਦੇ ਛੇ ਅਸੀਂ ਭਰਾ ਵਾਂ ਤੇ ਸਾਨੂੰ ਛੇ ਲੱਖ ਰੁਪਇਆ ਦੇ ਦਿਓ, ਅਸੀਂ ਤੁਹਾਡਾ ਠੀਕ ਕਰ ਦਿੰਦੇ ਹਾਂ।
ਮੇਰਾ ਨਾਮ ਜੀ ਗੁਰਤਾਜਪ੍ਰੀਤ ਸਿੰਘ ਜੀ।
ਹਾਂਜੀ ਸਰ, ਜਿਹੜਾ ਇੱਕ ਪਲਾਟ ਦਾ ਮਾਂਗ- ਮਾਮਲਾ ਵਾ, ਮਨਜੀਤ ਸਿੰਘ ਜੀ ਕਹਿੰਦੇ ਜੀ ਇਹ ਪਲਾਟ ਸਾਡਾ, ਕੀ ਸਾਰਾ ਮਾਮਲਾ, ਖਸਰਾ ਨੰਬਰ?
ਖਸਰਾ ਨੰਬਰ ਵੀਰ ਜੀ, ਇਹਦਾ ਮਾਮਲਾ ਕੀ ਹੋਣਾ ਜੀ, ਇਹ ਆਪਣਾ ਇਹ ਸਾਡੀ ਕੱਟੀ ਸੀ ਕਲੋਨੀ ਮੇਰੇ ਦਾਦਾ ਜੀ ਹੋਣਾ ਦੇ ਟਾਈਮ ਦੀ। ਇਹਨਾਂ ਨੇ ਇੱਕ ਇੱਥੇ ਪਲਾਟ ਖਰੀਦਿਆ ਸੀ ਦੋ ਸੌ ਵਰਗ ਗਜ ਦਾ, ਖਸਰਾ ਨੰਬਰ ਤਿੰਨ ਸੌ ਤੇਰਾਂ ਦੇ ਵਿੱਚ ਵੀਹ ਫੁੱਟ ਸੜਕ ਦੇ ਉੱਤੇ ਉਹ ਪਲਾਟ ਇਹਨਾਂ ਨੇ ਖਰੀਦਿਆ ਸੀ ਜੀ। ਇਹਨਾਂ ਨੇ ਪਤਾ ਨਹੀਂ ਕੀ ਚਾਹਿਆ ਤੇ ਇਹਨਾਂ ਨੇ ਉਸ ਤੋਂ ਬਾਅਦ ਇੱਕ ਹੋਰ ਇੱਧਰ ਸਾਡੀ ਮੇਨ ਰੋਡ ਦੇ ਉੱਤੇ ਇਹ ਸੜਕ ਤੀਹ ਫੁੱਟ ਸੜਕ ਦੇ ਉੱਤੇ ਇੱਕ ਪਲਾਟ ਤੇ ਆ ਕੇ ਕਲੇਮ ਕਰਨਾ ਸ਼ੁਰੂ ਕਰ ਦਿੱਤਾ।
ਇਹ ਕਿਹੜੀ ਕਲੋਨੀ ਪੈਂਦੀ ਹੈ ਜੀ?
ਇਹ ਜੀ ਦੰਗਾ ਪੀੜ ਕਲੋਨੀ ਹੈ ਜੀ। ਇਹ ਜਿਹੜੇ ਦੰਗਾ ਪੀੜ ਆਏ ਸੀ ਦਿੱਲੀ ਤੋਂ, ਉਹਨਾਂ ਵਾਸਤੇ ਕਲੋਨੀ ਉਸ ਟਾਈਮ ਤੇ ਕੱਟੀ ਗਈ ਸੀ ਬਹੁਤ ਸਸਤੇ ਰੇਟਾਂ ਦੇ ਵਿੱਚ ਸਾਰਿਆਂ ਵਾਸਤੇ। ਮੇਰੇ ਦਾਦਾ ਜੀ ਉਹਨਾਂ ਸਾਰਿਆਂ ਨੇ ਹੈਲਪ ਵਾਸਤੇ ਕੱਟੀ ਸੀ ਜੀ। ਇਹ ਬਿਲਕੁਲ ਦਰਸ਼ਨ ਐਵਨਿਊ ਦੇ ਨਾਲ ਪੈਂਦੀ ਹੈ ਵੀਰ ਜੀ। ਇਹ ਭਾਜੀ ਆਪਣਾ ਇਹਨਾਂ ਨੇ ਦੇਖਿਆ ਜੀ ਉੱਧਰਲੀ ਸਾਈਡ ਤੇ ਰੇਟ ਘੱਟ ਆ, ਇੱਧਰਲੀ ਸਾਈਡ ਤੇ ਰੇਟ ਜ਼ਿਆਦਾ ਵਾ। ਇਹਨਾਂ ਨੇ ਇੱਧਰ ਪਲਾਟ ਕਲੇਮ ਕਰਨਾ ਸ਼ੁਰੂ ਕਰ ਦਿੱਤਾ, ਜਦ ਕਿ ਇਹਨਾਂ ਦੀ ਰਜਿਸਟਰੀ ਤਿੰਨ ਸੌ ਤੇਰਾਂ ਖਸਰਾ ਨੰਬਰ ਦੇ ਵਿੱਚ ਆ ਤੇ ਸੜਕ ਵੀਹ ਫੁੱਟ ਉੱਤੇ ਆ, ਤੇ ਇਹਨਾਂ ਨੇ ਤੀਹ ਫੁੱਟ ਸੜਕ ਦੇ ਉੱਤੇ ਕਲੇਮ ਕਰਨਾ ਸ਼ੁਰੂ ਕਰ ਦਿੱਤਾ। ਜਿਸ ਤੋਂ ਬਾਅਦ ਇਹਨਾਂ ਨੇ ਸਾਨੂੰ ਬੜੀ ਹਰਾਸਮੈਂਟ ਕੀਤੀ, ਪਹਿਲਾਂ ਸੁਲਤਾਨਵਿੰਡ ਥਾਣੇ, ਫਿਰ ਇਹਨਾਂ ਨੇ ਸੀਪੀ ਸਾਹਿਬ ਦੇ ਕੰਪਲੇਂਟ ਕੀਤੀ ਤੇ ਦੋ ਤਿੰਨ ਮਹੀਨੇ ਬਾਅਦ ਸੀਪੀ ਸਾਹਿਬ ਹੁਣਾਂ ਦੇ ਉੱਥੋਂ ਪੂਰੀ ਜਾਂਚ ਹੋਈ ਆ, ਜਿਹੜੀ ਬਿਲਕੁਲ ਆ ਜਾਂਚ ਦੀ ਕਾਪੀ ਆ ਸਾਡੇ ਕੋਲ ਆ ਜੀ। ਸੀਪੀ ਸਾਹਿਬ ਹੁਣਾਂ ਦੇ ਆਰਡਰ ਨੇ ਸਾਰੀ, ਆਪਣੇ ਸੀਪੀ ਸਾਹਿਬ ਨੇ ਪੂਰੀ ਪੜਤਾਲ ਕਰਕੇ ਦੱਸਿਆ ਜੀ ਇਹ ਜਗ੍ਹਾ ਸਾਡੀ ਬਣਦੀ ਆ ਜੀ ਇਹ, ਪਰ ਇਹ ਸਾਡੇ ਕੋਲ ਪੰਦਰਾਂ ਲੱਖ ਰੁਪਏ ਦੀ ਡਿਮਾਂਡ ਕਰਦਾ ਜੀ ਵੀ ਮੈਨੂੰ ਪੰਦਰਾਂ ਲੱਖ ਰੁਪਈਆ ਦਿਓ, ਮੇਰੇ ਇੰਨੇ ਥਾਂ ਦਾ ਵਾ, ਤੇ ਜਾਂ ਮੇਰੀ ਉਧਰ ਪਲਾਟ ਲੱਭ ਕੇ ਦਿਓ। ਅਸੀਂ ਵੀ ਇਹਨੂੰ ਇਹ ਬੇਨਤੀ ਕੀਤੀ ਆ ਜੀ ਤੇ ਪੁਲਿਸ ਨੇ ਵੀ ਇਹਨੂੰ ਇਹੀ ਕਿਹਾ ਜੀ ਇਹ ਜਗ੍ਹਾ ਤੇਰੀ ਨਹੀਂ ਬਣਦੀ, ਤੁਸੀਂ ਆਪਣਾ ਮਾਲ ਮਹਿਕਮੇ 'ਚ ਪਟਵਾਰੀ ਸਾਹਿਬ ਹੁਣਾਂ ਕੋਲ ਜਾਓ ਜਾਂ ਕਿਸੇ ਕੋਲ ਜਾਓ। ਇਹ ਜੀ ਸਾਨੂੰ ਗਰਮੀ 'ਚ ਅਸੀਂ ਤਾਂ ਸਾਰਿਆਂ ਬੇਨਤੀ ਇਹ ਕਰਨ ਦੇ ਆ, ਸਾਨੂੰ ਜੀ ਆਪਣਾ ਬਹੁਤ ਧਮਕੀਆਂ, ਕਦੀ ਕੁੰਵਰ ਵਿਜੇ ਪ੍ਰਤਾਪ ਜੀ ਦੀਆਂ, ਕਦੀ ਕਿਸੇ ਦੀਆਂ। ਸਾਨੂੰ ਤਾਂ ਪਤਾ ਹੈ ਜੀ ਉਹ ਤਾਂ ਗਲਤ ਦਾ ਸਾਥ ਹੀ ਨਹੀਂ ਦਿੰਦੇ। ਇਹਨਾਂ ਨੇ ਪਰਸੋਂ ਫੇਰ ਇੱਥੇ ਧੱਕੇ ਨਾਲ ਵਲਣ ਦੀ ਕੋਸ਼ਿਸ਼ ਕੀਤੀ ਗਈ ਜੀ ਤੇ ਉਹ ਅਸੀਂ ਆ ਕੇ ਇਹਨਾਂ ਨੂੰ ਫੇਰ ਰੋਕਿਆ ਤੇ ਇਹ ਕਹਿੰਦੇ ਜੀ ਸਾਨੂੰ ਅਸੀਂ ਕੁੰਵਰ ਵਿਜੇ ਪ੍ਰਤਾਪ ਜੀ ਉਹਨਾਂ ਨੇ ਭੇਜਿਆ, ਉਹ ਕਹਿੰਦੇ ਵਾਲੋ, ਤੇ ਸਾਨੂੰ ਤਾਂ ਪਤਾ ਸੀ ਇਹ ਝੂਠ ਬੋਲਦੇ ਆ। ਅਸੀਂ ਸੁਲਤਾਨਵਿੰਡ ਥਾਣੇ ਜਾ ਕੇ ਦਰਖਾਸਤ ਦਿੱਤੀ ਜੀ। ਉਹ ਫਿਰ ਐਸ ਐਚ ਓ ਸਾਹਿਬ ਨੇ ਸਾਰਾ ਫੇਰ ਵੇਖਿਆ ਇੱਕ ਵਾਰ ਤੇ ਇਹਨਾਂ ਨੂੰ ਉਹਨਾਂ ਨੇ ਲਾਸਟ ਵਾਰਨਿੰਗ ਦਿੱਤੀ ਵੀ ਤੁਸੀਂ ਇਹ ਪਲਾਟ ਦੇ ਉੱਤੇ ਦੁਬਾਰਾ ਨਹੀਂ ਆਉਣਾ। ਇਹ ਅਗਲੇ ਦਿਨ ਫੇਰ ਆਪਣਾ ਗੇਟ ਲੈਣ ਆਏ ਸੀ ਤੇ ਆਪਣਾ ਇੱਥੇ ਮੇਰਾ ਗੇਟ ਲੱਗਾ ਤੇ ਮੈਂ ਇਹਨਾਂ ਨੂੰ ਪੁੱਛਿਆ ਜੀ, ਮੈਂ ਕਿਹਾ ਭਾਜੀ ਤੁਹਾਡਾ ਕਿੰਨਾ ਖਰਚਾ ਵਾ? ਇਹ ਅੱਗੋਂ ਕਹਿਣ ਮੇਰਾ ਖਰਚਾ ਸੱਤ ਅੱਠ ਹਜ਼ਾਰ ਰੁਪਇਆ ਹੋ ਗਿਆ। ਮੇਰੇ ਕੋਲ ਵੀਡੀਓ ਰਿਕਾਰਡਿੰਗ ਰਿਕਾਰਡ ਰਿਕਾਰਡ ਕੀਤਾ ਹੋਇਆ ਮੈਂ, ਇਹਨਾਂ ਨੇ ਮੇਰੇ ਕੋਲੋਂ ਦਸ ਹਜ਼ਾਰ ਰੁਪਇਆ ਲਿਆ ਵੀ ਮੇਰੀ ਰੇਤ ਦਾ ਤੇ ਮੇਰੇ ਗੇਟ ਦਾ ਦਸ ਹਜ਼ਾਰ ਰੁਪਇਆ ਲੱਗਾ, ਮੈਨੂੰ ਦੇ ਦਿਓ। ਉਹ ਲੈ ਕੇ ਚਲੇ ਗਏ ਨੇ ਤੇ ਅਗਲੇ ਦਿਨ ਫਿਰ ਤੁਹਾਨੂੰ ਹੁਣ ਪ੍ਰੈਸ ਦੇ ਅੱਗੇ ਪਹੁੰਚ ਗਏ ਨੇ।
ਤੇ ਸਾਡੀ ਬੇਨਤੀ ਇਹ ਹੈ ਜੀ, ਸਾਡੀ ਇਹਦੀ ਸਭ ਜਗ੍ਹਾ ਇਨਕੁਆਇਰੀ ਹੋ ਗਈ ਆ। ਜੇ ਇਹ ਭਾਜੀ ਚਾਹੁੰਦੇ ਨੇ ਕੋਰਟ 'ਚ ਚੱਲ ਜਾਣ, ਅਸੀਂ ਉੱਥੇ ਆਪਣੇ ਡਾਕੂਮੈਂਟ ਪੇਸ਼ ਕਰਨ ਨੂੰ ਤਿਆਰ ਆ, ਪਰ ਸਾਨੂੰ ਇਹ ਜਗ੍ਹਾ ਜਗ੍ਹਾ ਤੋਂ ਹਰਾਸਮੈਂਟ ਬੰਦ ਕਰਨ। ਅਸੀਂ ਇਹਨਾਂ ਨੂੰ ਪੈਸੇ ਨਹੀਂ ਦੇ ਸਕਦੇ ਨਜਾਇਜ਼ ਜਿਹੜੇ ਮੰਗਣ ਦੇ ਨੇ। ਇਹ ਆਪਣਾ ਅਸੀਂ ਇਹਨਾਂ ਨੂੰ ਕਹਿ ਇੰਨੀ ਵੀ ਗੱਲ ਕਹਿ ਚੁੱਕੇ ਹਾਂ ਵੀ ਜੀ ਅਸੀਂ ਤੁਹਾਡੀ ਪਲਾਟ ਲੱਭਣ 'ਚ ਮਦਦ ਕਰ ਦਾਂਗੇ। ਇਹਨਾਂ ਨੇ ਸਵਾਏ ਮਾਲ ਮਹਿਕਮੇ ਤੋਂ ਹਰ ਜਗ੍ਹਾ ਜਾ ਪਹੁੰਚ ਗਏ ਨੇ। ਜਿਨ੍ਹਾਂ ਦਾ ਕੰਮ ਆ ਮਾਲ ਮਹਿਕਮੇ ਦੇ, ਉਹਨਾਂ ਕੋਲੋਂ ਇੱਕ ਵਾਰੀ ਵੀ ਨਹੀਂ ਇਹ ਗਏ। ਇਹ ਆਪਣੀ ਨਿਸ਼ਾਨਦੇਹੀ ਅਪਲਾਈ ਕਰਨ, ਜਿੱਥੇ ਇਹਨਾਂ ਦਾ ਪਲਾਟ ਹੈ ਇਹ ਜੀ ਸਦਕੇ ਲੈਣ, ਸਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਗੀ। ਸਾਡੀ ਸਿਰਫ ਇੱਕ ਰਿਕੁਐਸਟ ਹੈ ਜੀ, ਸਾਨੂੰ ਆ ਗਰਮੀ 'ਚ ਹਰਾਸਮੈਂਟ ਬੰਦ ਕਰਨ। ਕਦੀ ਕਿਸੇ ਥਾਣੇ ਦਰਖਾਸਤ ਦੇ ਦਿੰਦੇ, ਕਦੀ ਕਿਸੇ ਥਾਣੇ। ਸੀਪੀ ਸਾਹਿਬ ਤੋਂ ਵੱਡੀ ਆਪਣਾ ਇਨਕੁਆਇਰੀ ਕੀ ਹੋ ਸਕਦੀ ਹੈ ਜੀ? ਉਹ ਇਨਕੁਆਇਰੀ ਦੀ ਕਾਪੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਤੇ ਇਹੀ ਬੇਨਤੀ ਹੈ ਜੀ, ਮੁੜ ਕੇ ਕਹਿ ਦਿੰਦੇ ਦਿਮਾਗੀ ਤੌਰ ਤੇ ਠੀਕ ਨਹੀਂ ਗਾ ਜੀ। ਇਹਦੇ ਨੇ ਆਪਣਾ ਜੀ ਇੱਕ ਅੱਜ ਗੱਲ ਕਰਦੇ ਨੇ, ਕੱਲ੍ਹ ਇਹ ਸੁਲਤਾਨਵਿੰਡ ਥਾਣੇ ਲਿਖਤੀ ਲਿਖ ਕੇ ਆਏ ਨੇ ਜੀ, ਮੈਂ ਅੱਜ ਤੋਂ ਬਾਅਦ ਇਹ ਇਸ ਖਸਰੇ ਨੰਬਰ ਵੱਲ ਜਾ ਕੇ ਇਸ 'ਤੇ ਉੱਤੇ ਕਲੇਮ ਨਹੀਂ ਕਰਾਂਗਾ ਜੀ। ਤੇ ਅੱਜ ਫਿਰ ਉਹੀ ਕੰਮ ਕਰ ਦਿੱਤਾ। ਸਾਡੀ ਇਹ ਬੇਨਤੀ ਪ੍ਰੈਸ ਨੂੰ ਵੀ ਆ ਜੀ, ਇਹੋ ਜਿਹੇ ਝੂਠੇ ਬੰਦਿਆਂ ਦਾ ਸਾਥ ਨਾ ਦਿਓ ਤੇ ਸੱਚੀ ਗੱਲ ਦੇ ਵੱਲ ਖਲੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਦਰਸ਼ਨ ਐਵਨਿਊ ਦੇ ਵਿੱਚ ਇੱਕ ਪਲਾਟ ਆ। ਕੱਲ ਸਾਡੇ ਕੋਲ ਨਾ ਮਨਜੀਤ ਸਿੰਘ ਪੁੱਤਰ ਕਿਰਪਾਲ ਸਿੰਘ ਆਇਆ ਸੀ ਤੇ ਦੂਸਰੇ ਪਾਸੇ ਗੁਰਅਵਤਾਰ ਸਿੰਘ ਆ ਜੀ। ਗੁਰਅਵਤਾਰ ਸਿੰਘ ਹੋਣਾ ਵਾਲਾ ਇਹ ਪਲਾਟ ਜਿਹੜੀ ਆ ਕਲੋਨੀ ਕੱਟੀ ਉਹਨਾਂ ਦੇ ਵੱਡੇ ਵਡੇਰਿਆਂ ਨੇ, ਤੇ ਮਨਜੀਤ ਸਿੰਘ ਨੇ ਇਹਦੇ 'ਚ ਕੁਛ ਪਲਾਟ ਲਿਆ ਵਾ। ਮਨਜੀਤ ਸਿੰਘ ਦੀ ਜਿਹੜਾ ਵਾ ਕੱਲ ਕੀਤਾ ਸੀ, ਚੈੱਕ ਕੀਤਾ ਸੀ, ਤਾਂ ਉਹਦਾ ਖਸਰਾ ਨੰਬਰ ਤਿੰਨ ਸੌ ਤੇਰਾਂ ਵਾ, ਜਦ ਕਿ ਗੁਰ ਅਸੀਸ ਹੋਣਾ ਦਾ ਖਸਰਾ ਨੰਬਰ ਦੋ ਸੌ ਬਿਆਸੀ ਹੈ। ਇਹ ਦੋਵਾਂ ਖਸਰਾ ਨੰਬਰ 'ਚ ਵੱਖ ਆ ਤੇ ਵੱਖ-ਵੱਖ ਥਾਵਾਂ ਤੇ ਜਗ੍ਹਾ। ਮੇਰੇ ਤੋਂ ਪਹਿਲਾਂ ਆਲਰੇਡੀ ਪਹਿਲਾਂ ਵਾ ਮਾਨਯੋਗ ਏ ਸੀ ਪੀ ਸਾਹਿਬ ਜਿਹਦੀ ਇਨਕੁਆਇਰੀ ਕਰ ਚੁੱਕੇ ਨੇ, ਉਹਨਾਂ ਵੱਲੋਂ ਇਹ ਇਨਕੁਆਇਰੀ ਕੀਤੀ ਗਈ ਆ ਵੀ ਇਹਨੂੰ ਮਨਜੀਤ ਸਿੰਘ ਨੂੰ ਹਦਾਇਤ ਕੀਤੀ ਗਈ ਆ ਵੀ ਜਿੱਥੇ ਤੇਰਾ ਪਲਾਟ ਆ ਤੂੰ ਆਪਣੀ ਅੱਖ ਕਰਕੇ ਨਿਸ਼ਾਨਦੇਹੀ ਕਰਵਾ ਕੇ ਆਪਣਾ ਪਲਾਟ ਲੈ ਸਕਦਾ। ਤੇ ਮੇਰੇ ਵੱਲੋਂ ਵੀ ਇਹ ਗੱਲ ਪਾਇਆ ਗਿਆ ਵਾ ਵੀ ਮੈਂ ਇਹਨਾਂ ਦੋਵਾਂ ਧਿਰਾਂ ਨੂੰ ਕਿਹਾ ਕਿ ਤੁਹਾਡੇ ਖਸਰੇ ਨੰਬਰ ਦੋਵਾਂ ਦੋਵਾਂ ਦੇ ਵੱਖ-ਵੱਖ ਨੇ ਤੇ ਤੁਸੀਂ ਮਾਲ ਮਹਿਕਮੇ ਮਹਿਕਮੇ ਤੋਂ ਆਪਣੀ ਜਿਹੜੀ ਆ ਨਿਸ਼ਾਨਦੇਹੀ ਕਰਵਾ ਕੇ ਜਿਸ ਜਿਹਦੀ ਵੀ ਜਗ੍ਹਾ ਬਣਦੀ ਆ ਉਹੀ ਤੇਰੀ ਮਾਲਕ ਹੈ।